ਚੱਲ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਈ ਜੀ ਹਰਕਤਾਂ ਕਰ ਰਹੇ ਸੀ ਉਹੀ ਕਿ ਰਾਤ ਬਰਾਤੇ ਕੰਮ ਕਰਨ ਨੂੰ ਹਟਦੇ ਨਹੀਂ ਆ, ਪੰਗੇ ਲੈਣੋਂ ਫਿਰ। ਤੇ ਅਸੀਂ ਮੋਰਚੇ ਤੇ ਪਹੁੰਚ ਗਏ ਆ ਨਹਿਰਾਂ ਤੇ, ਤੇ ਉਹ ਸਾਡੇ ਭਰਾ ਖੜੇ ਆ ਉਧਰ ਦੂਜੇ ਪਾਸੇ, ਤੇ ਇਹਨਾਂ ਨੇ ਦਰਖਤ ਜਿਹੜਾ ਵੱਢਿਆ ਸੀਗਾ ਤੋਂ ਉਸ ਦੇ ਰੋਸ ਦੇ ਵਿੱਚ ਰਾਤ ਨੂੰ ਕੰਮ ਬੰਦ ਕਰਾਤਾ। ਡਟੇ ਹੋਏ ਆ, ਜਿਹੜੇ ਆ ਸਕਦੇ ਆ ਵੀਰ ਰਾਤ ਨੂੰ ਆ ਜਾਣ ਜ਼ਰੂਰ, ਜਿਹੜੇ ਨਹੀਂ ਆ ਸਕਦੇ ਉਹ ਸਪੋਰਟ ਕਰ ਦਿਓ ਵੀਡੀਓ ਸ਼ੇਅਰ ਕਰਕੇ। ਸੋ ਹੁਣ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਕੋਈ, ਉਨਾ ਚਿਰ ਕੰਮ ਜਿਹੜਾ ਬੰਦ ਰਹੂਗਾ। ਸੋ ਜਿੰਨੇ ਵੀ ਪਤਾ ਨਹੀਂ ਕਿਉਂ ਆ ਜਿਹੜਾ ਵੀ ਹਰਕਤਾਂ ਜਿਹੜੀਆਂ ਹੁੰਦੀਆਂ ਇਹ ਰਾਤ ਨੂੰ ਹੀ ਹੁੰਦੀਆਂ। ਪਿੱਛੇ ਜਦੋਂ ਰੌਲਾ ਪਿਆ ਸੀ ਉਦੋਂ ਵੀ ਰਾਤ ਨੂੰ ਪਿਆ ਸੀ, ਜਿਹੜਾ ਕੰਕਰੀਟੀਕਰਨ ਹੋਇਆ ਉਹ ਵੀ ਰਾਤ ਨੂੰ ਕੀਤਾ ਇਹਨਾਂ ਨੇ, ਤੇ ਜਿਹੜੇ ਦਰਖਤ ਵੱਢੇ ਉਹ ਵੀ ਰਾਤ ਨੂੰ।
ਚੱਕੀ ਬੋਲਦੇ
ਉਹ ਦਰੀਆਂ ਵਿਛਾ ਲੀਆਂ ਆਪਣੇ ਸਿੰਘਾਂ ਨੇ, ਤੇ ਡਟਾਂਗੇ ਹੁਣ ਇੱਥੇ ਹੀ ਜਿੰਨਾ ਚਿਰ ਜਿਹੜਾ ਫੈਸਲਾ ਨਹੀਂ ਹੁੰਦਾ, ਜਿੰਨਾ ਚਿਰ ਇਹ ਆਪਦੀਆਂ ਹਰਕਤਾਂ ਕਰਨੋਂ ਨਹੀਂ ਹਟਦੇ ਰਾਤ ਨੂੰ। ਆ ਚੱਲੀਏ ਆਪਾਂ ਥੱਲੇ ਚੱਲਦੇ ਹਾਂ ਪਰਲੇ ਪਾਸੇ,
ਹਾਂ, ਫੜੇ ਵੀਰੇ ਦੋ ਮਿੰਟ।
ਇੱਧਰ ਵੀ ਚੱਲਦੇ ਹਾਂ, ਚੱਲੀ ਜਾਂਦੇ। ਆ ਕੰਮ ਆ ਜਿਹੜਾ ਬੰਦ ਕਰਾਤਾ, ਆਹੀ ਆ।
ਹੂੰ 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 ਸਹੀ ਹੈ।
ਆ ਇੱਥੋਂ ਹੁਣ ਚਲਾਉਂਦੇ ਸੀ ਕੰਮ ਇਹ, ਪਾਈ ਜਾਂਦੇ ਸੀ, ਉਹ ਜਾਂਦੇ ਹੁਣ, ਉਹ ਜਾਂਦੇ ਭੱਜ ਗਏ ਕੰਮ ਬੰਦ ਕਰਕੇ। ਸੋ ਜਾਗਰੂਕ ਹੋ, ਡਟੇ ਰਹਿਣਾ ਜ਼ਰੂਰੀ ਆ। ਜੇ ਆਪਾਂ ਵਾਕਈ ਪੰਜਾਬ ਦਾ ਪਾਣੀ ਬਚਾਉਣਾ ਹੈ, ਦਰਖਤ ਬਚਾਉਣੇ ਆ, ਜੇ ਆਪਾਂ ਚਾਹੁੰਦੇ ਆ ਵੀ ਆਕਸੀਜਨ ਆ ਜਿਹੜੀ ਆਪਾਂ ਨੂੰ ਮਿਲਦੀ ਰਵੇ, ਤਾਂ ਡਟੇ ਰਹਿਣਾ ਜ਼ਰੂਰੀ ਆ। ਹੁਣ ਇਹ ਕੋਈ ਹਰਕਤ ਕਰਨ, ਸਾਨੂੰ ਜੇਲ੍ਹ 'ਚ ਸਿੱਟਣ, ਸਾਨੂੰ ਕੁੱਟਣ ਮਾਰਨ, ਸਾਨੂੰ ਕੋਈ ਪਰਵਾਹ ਨਹੀਂ, ਨਾ ਹੀ ਸਾਨੂੰ ਪਹਿਲਾਂ ਪਰਵਾਹ ਸੀ। ਇਹ ਰਾਤ ਨੂੰ ਆਪਦੀਆਂ ਹਰਕਤਾਂ ਜਿਹੜੀਆਂ ਕਰਨੋਂ ਹਟ ਜਾਣ, ਨਹੀਂ ਤਾਂ ਜਿਹੜੇ ਸਿੱਟੇ ਆ ਫਿਰ ਇਹਦੇ, ਜਦੋਂ ਪੂਰਾ ਪੰਜਾਬ ਇਕੱਠਾ ਹੋ ਗਿਆ, ਮੈਂ ਕਹਿੰਦਾ ਪੂਰਾ ਪੰਜਾਬ ਜਾਗਰੂਕ ਹੋਵੇ। ਜੇ ਪੂਰਾ ਪੰਜਾਬ ਜਾਗਰੂਕ ਹੋ ਗਿਆ ਤੇ ਆਪਾਂ ਪਾਣੀ ਵੀ ਬਚਾ ਲਾਂਗੇ, ਆਪਾਂ ਦਰਖਤ ਵੀ ਬਚਾ ਲਾਂਗੇ, ਆਪਾਂ ਬੰਦੀ ਸਿੰਘ ਵੀ ਬਾਹਰ ਲਿਆ ਸਕਦੇ ਹਾਂ, ਕੌਮ ਦੀ ਗੱਲ ਵੀ ਕਰ ਸਕਦੇ ਹਾਂ, ਜੇ ਆਪਣਾ ਇੱਕ ਹੋ ਗਿਆ। ਜੇ ਆਪਣਾ ਏਕਾ ਨਾ ਹੋਇਆ ਤੇ ਮਾਰੇ ਜਾਵਾਂਗੇ। ਉਹ ਜਾਂਦੇ ਬੰਦੇ ਸਾਰੇ ਇਹ ਜਿਹੜੇ ਕੰਮ ਚਲਾ ਰਹੇ ਸੀ ਰਾਤ ਨੂੰ। ਸੋ ਆਪਾਂ ਦੂਜੇ ਪਾਸੇ ਜਾ ਕੇ ਬਾਅਦ ਚ ਲਾਈਵ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ।